ਫਾਦਰ ਸਾਹਿਬ ਦਾ ਪਹਿਲਾ ਰਿਐਕਸ਼ਨ ਕੀ ਸੀਗਾ ਜਦੋਂ ਤੁਸੀਂ ਵਾਪਸ ਆ ਗਏ?
ਨਿਕਲ ਜਾ ਘਰੋਂ, ਦਫਾ ਜਾ, ਤੂੰ ਆਇਆ ਕੀ ਕਰਨ, ਤੇਰੇ ਤੋਂ ਚੰਗਾ ਨਾ ਹੀ ਹੁੰਦਾ ਮੇਰਾ ਤਾਂ ਵਧੀਆ ਸੀ। ਤੇ ਮੇਰੇ ਬਾਪੂ ਜੀ ਨੇ ਆਲਮੋਸਟ ਮੈਨੂੰ ਬੇਦਖਲ ਕਰਤਾ ਸੀ। ਮੇਰਾ ਸਾਰਾ ਪਰਿਵਾਰ ਮੇਰੇ ਖਿਲਾਫ ਸੀ। ਮੇਰੇ ਲਈ ਇਹ ਸੀ ਕਿ ਯਾਰ ਮੈਂ ਯੂਕੇ ਵੀ ਗਵਾਤਾ, ਮੈਂ ਹੁਣ ਵਾਪਸ ਵੀ ਨਹੀਂ ਜਾ ਸਕਦਾ, ਮੇਰਾ ਇੱਥੇ ਵੀ ਤਬਾਹ ਹੋ ਗਿਆ, ਮੇਰਾ ਪਿਓ ਠੀਕ ਕਲਪਦਾ ਹੈ। ਤੇ ਮੇਰੇ ਇੱਕ ਟੈਗ ਲੱਗ ਗਿਆ ਸੀ, he is good for nothing, ਕਿ ਇਹਦੇ ਵਰਗਾ ਨਾ ਹੀ ਹੋਵੇ ਤੇ ਚੰਗਾ। ਉਹ ਆਪਣੇ ਬੱਚਿਆਂ ਨੂੰ ਇਹ ਐਗਜ਼ਾਮਪਲ ਦਿੱਤਾ ਸੀ ਕਿ ਜਿੱਦਾਂ ਸਨੀ ਨੇ ਕੀਤਾ, ਜੇ ਤੁਸੀਂ ਇੱਦਾਂ ਕੀਤਾ ਤੇ ਤੁਸੀਂ ਦੇਖ ਲੈਣਾ ਫਿਰ ਤੁਹਾਡਾ ਕੀ ਹਾਲ ਹੋਣਾ। ਜਦੋਂ ਮੈਂ ਆਇਆ ਤੇ ਮਤਲਬ ਉਹ ਕਹਿ ਲਓ ਕਿ ਇੱਕ ਹਿਸਾਬ ਦਾ ਸ਼ਹਿਰ ਨਿਕਾਲਾ ਸੀਗਾ।
ਹਾਂ।
ਚਲੋ ਅਸੀਂ ਔਖੇ ਸੌਖੇ ਹੋ ਕਰਕੇ,
ਫਾਦਰ ਸਾਹਿਬ ਦਾ ਪਹਿਲਾ ਰਿਐਕਸ਼ਨ ਕੀ ਸੀਗਾ ਜਦੋਂ ਤੁਸੀਂ ਵਾਪਸ ਆ ਗਏ?
ਨਿਕਲ ਜਾ ਘਰੋਂ, ਦਫਾ ਜਾ, ਤੂੰ ਆਇਆ ਕੀ ਕਰਨਾ ਹੈ, ਤੇਰੇ ਤੋਂ ਚੰਗਾ ਨਾ ਹੀ ਹੁੰਦਾ ਮੇਰਾ ਤਾਂ ਵਧੀਆ ਸੀ।
ਅੱਛਾ। ਓਏ ਹੋਏ, ਇੱਥੋਂ ਤੱਕ।
ਠੀਕ ਹੈ। ਤੇ ਆਪਾਂ ਕਿਹਾ ਕੋਈ ਗੱਲ ਨਹੀਂ ਜੀ।
ਹੂੰ।
ਰਾਜੂ ਭਾਜੀ ਹੁੰਦੇ ਸੀ ਅੰਮ੍ਰਿਤਸਰ, ਤੇ ਉਹਨਾਂ ਨੂੰ ਪਾਪਾ ਦੇ ਦੋਸਤ ਸੀਗੇ, ਤੇ ਮੈਂ ਉਹਨਾਂ ਕੋਲ ਗਿਆ ਘਰੇ।
ਹੂੰ।
ਮੈਂ ਕਿਹਾ ਤੁਹਾਡੇ ਯਾਰ ਇਹਨੂੰ ਸਮਝਾਓ, ਇਹਨਾਂ ਨੇ ਸੁਣੀ।
ਹੂੰ।
ਕਹਿੰਦੇ ਤੂੰ ਕਰਨਾ ਜਾਣਾ। ਮੈਂ ਕਿਹਾ ਮੈਂ ਭਾਜੀ ਬਾਹਰ ਨਹੀਂ ਜਾਣਾ, ਮੈਂ ਇੱਥੇ ਹੀ ਰਹਿਣਾ ਜੀ, ਮੈਂ ਇੱਥੇ ਹੀ ਰਹਿ ਕੇ ਕੰਮ ਕਰਨਾ।
ਹੂੰ।
ਉਹਨਾਂ ਘਰੇ ਨਾ ਸ਼ੀਸ਼ੇ ਦਾ ਟੇਬਲ ਸੀਗਾ, ਉਹ ਕਹਿੰਦੇ ਮੈਂ ਇੱਥੇ ਕੰਮ ਕਰਦਾ ਹੁੰਦਾ ਸੀ, ਤੂੰ ਆਹ ਟੇਬਲ ਲੈ ਜਾ।
ਅੱਛਾ।
ਮੈਂ ਉਹਨਾਂ ਦਾ ਟੇਬਲ ਲਿਆ ਕੇ ਜਿੱਥੇ ਸਾਡਾ ਪੀਸੀ ਹੁੰਦਾ ਸੀ, ਮੈਂ ਉਹਨੂੰ ਕਨਵਰਟ ਕੀਤਾ, ਉਹ ਤੋਂ ਘਰੋਂ ਕੰਮ ਸ਼ੁਰੂ ਕੀਤਾ।
ਹੂੰ।
ਜਦੋਂ ਘਰੋਂ ਕੰਮ ਸ਼ੁਰੂ ਕੀਤਾ ਜੀ, ਤੇ ਪਹਿਲਾ ਇੱਕ ਸਾਲ ਪਹਿਲੇ ਬੰਦਾ ਕਹਿੰਦਾ ਨਾ ਕਿ ਵੀ ਘਰ ਵਾਲੇ ਬੰਨੇ ਹੀ ਦੇਖਦਾ, ਤੇ ਉਹ ਜੋ ਆਪਣੇ ਸਰਕਲ ਦੇ ਮੁਹੱਲੇ ਦੇ ਜਿਹੜੇ ਬੰਦੇ ਸੀ 2 4 5, ਉਹ ਐਨਰੋਲ ਕੀਤੇ
ਹੂੰ। ਇਹ ਤੁਸੀਂ ਫਿਰ ਅੰਮ੍ਰਿਤਸਰ ਸੈਟਅਪ ਲਾਇਆ ਸਾਰਾ?
ਅੰਮ੍ਰਿਤਸਰ 'ਚ। ਪਹਿਲਾ ਇੱਕ ਸਾਲ ਇੱਕ ਵੀ ਵੀਜ਼ਾ ਨਹੀਂ ਲਵਾ ਪਾਇਆ।
ਇਹ ਗਾਹਕ ਨਹੀਂ ਆਇਆ ਕਿ ਜਾਂ ਲੱਗਾ ਹੀ ਨਹੀਂ?
ਗਾਹਕ ਆਏ, ਗਾਹਕ ਆਏ, ਲਵਾ ਨਹੀਂ ਪਾਇਆ।
ਅੱਛਾ।
ਫਿਰ ਦੁਬਾਰਾ 5-7 ਕੇਸ ਇਕੱਠੇ ਕੀਤੇ, ਰਿਫਿਊਜ਼ ਹੋ ਗਏ। ਉਹ ਟਾਈਮ 'ਚ ਨਾ ਅਪੀਲ ਹੁੰਦੀ ਸੀ, ਅਸੀਂ ਅਪੀਲ ਕਰਨੀ ਸ਼ੁਰੂ ਕੀਤੀ। ਫਿਰ ਦੁਬਾਰਾ ਜੀ ਇਹ ਮੈਂ ਹੋਰ ਕੇਸ ਇਕੱਠੇ ਹੋਏ, ਉਹਨਾਂ ਦੀਆਂ ਅਪੀਲਾਂ ਲੱਗ ਗਈਆਂ, ਫਿਰ ਨਵੇਂ ਕੇਸ ਆਏ, ਉਹ ਮੈਂ ਲੈ ਕਰਕੇ ਦਿੱਲੀ ਗਿਆ। ਮੈਨੂੰ ਯਾਦ ਹੈ ਉੱਥੇ ਬਲੱਡ ਬੈਂਕ ਚੌਂਕ ਜਿਹੜਾ 56 ਸੈਕਟਰ, ਉੱਥੇ ਖੜ੍ਹੇ ਹੋਏ ਸੀਗੇ, ਉਦੋਂ ਜੰਗਲ ਜੰਗਲ ਸੀਗੇ।
ਅੱਛਾ।
ਉੱਥੇ ਇੱਕ ਬੰਦਾ ਮਿਲਿਆ ਨਿਲੇਸ਼ ਟੰਡਨ।
ਹੂੰ।
ਉਹ ਕਹਿੰਦਾ, ਉਹਨੇ ਫਾਈਲਾਂ ਦੇਖੀਆਂ, ਕਹਿੰਦਾ ਇਨਕੇ ਨਹੀਂ ਵੀਜ਼ੇ ਲੱਗਣੇ। ਮੇਰਾ ਦਿਲ ਕੀਤਾ ਰੈਪਟਾ ਛੱਡਾਂ ਇੱਥੇ ਕਿ ਮੈਂ ਇੰਨੀ ਮਿਹਨਤ ਕਰਕੇ ਲਿਆਇਆ ਤੇ ਬੱਚੇ ਨਾਲ ਮੇਰੇ।
ਅੱਛਾ।
ਕਹਿੰਦਾ ਇਹਨਾਂ ਦੇ ਨਹੀਂ ਵੀਜ਼ੇ ਲੱਗਣੇ।
ਹਾਂ।
ਅਗਲੇ ਦਿਨ ਸਵੇਰੇ ਅਸੀਂ ਐਮਬੈਸੀ 'ਚ, ਪੰਜੋ ਦੇ ਪੰਜੋ ਰਿਜੈਕਟ ਹੈ।
ਅੱਛਾ। ਰਿਜੈਕਟ ਹੋ ਗਏ।
ਮੈਂ ਪਹਿਲੇ ਤੇ ਜਾ ਕੇ ਫੋਨ ਪੀਸੀਓ ਲੱਭਿਆ, ਮੈਂ ਫੋਨ ਕੀਤਾ, ਮੈਂ ਕਿਹਾ ਸਰ ਜੀ ਮਿਲਣਾ।
ਹੂੰ।
ਕਿ ਤੂੰ ਇੱਦਾਂ ਦੀ ਕਿਹੜੀ ਚੀਜ਼ ਦੇਖੀ ਕਿ ਜਿਹੜੀ ਮੈਨੂੰ ਨਹੀਂ ਦਿਸੀ?
ਹੂੰ।
ਔਰ ਉਹ ਮੇਰਾ ਦੂਜਾ ਫੇਲੀਅਰ ਸੀਗਾ।
ਹੂੰ।
ਮੈਂ ਗਿਆ ਉਹਨਾਂ ਕੋਲ ਦਫ਼ਤਰ, ਮੈਂ ਕਿਹਾ ਸਰ ਤੁਸੀਂ ਇੱਦਾਂ ਦੀ ਕਿਹੜੀ ਚੀਜ਼ ਦੇਖੀ ਜਿਹੜੀ ਮੈਂ ਨਹੀਂ ਦੇਖ ਪਾਇਆ? ਮੈਂ ਬਹੁਤ ਰੋਇਆ, ਬਹੁਤ ਜ਼ਿਆਦਾ ਰੋਇਆ।
ਹੂੰ।
ਅਤੇ ਉਹਨਾਂ ਨੇ ਮੈਨੂੰ ਫੜਿਆ, ਮੈਨੂੰ ਕਹਿੰਦੇ ਯਾਰ ਤੇਰੀ ਮਿਹਨਤ 'ਚ ਕੋਈ ਕਮੀ ਨਹੀਂ, ਕਹਿੰਦੇ ਪ੍ਰੋਬਲਮ ਹੈ ਆਹ ਚੀਜ਼ਾਂ ਤੂੰ ਮਿਸ ਕਰਦਾ ਪਿਆ, ਜੇ ਤੂੰ ਵਾਕਈ ਕੰਮ ਸਿੱਖਣਾ ਚਾਹੁੰਦਾ ਨਾ ਤੇ ਸਭ ਤੋਂ ਪਹਿਲੇ ਰਿਫਿਊਜ਼ਲ ਲੈਟਰ ਪੜ੍ਹਨੀ ਸ਼ੁਰੂ ਕਰ।
ਹਾਂ।
ਮੈਂ ਕਿਹਾ ਕੀ ਪੜ੍ਹਾਂ, ਇਹ 'ਚ ਲਿਖਿਆ ਹੈ ਕਿ he is not satisfied, visa officer is not satisfied. ਕਹਿੰਦਾ ਆਮ ਲੋਕੀ ਇੱਦਾਂ ਪੜ੍ਹਦੇ ਆ, ਕੰਸਲਟੈਂਟ ਔਰ ਆਮ ਲੋਕਾਂ 'ਚ ਹੀ ਫਰਕ ਹੈ।
ਹੂੰ। ਅੱਛਾ।
ਮੈਂ ਕਿਹਾ ਇਹਨੂੰ ਹੋਰ ਇਲੈਬੋਰੇਟ ਕਰੋ। ਫਿਰ ਉਹਨਾਂ ਨੇ ਪੈਨਸਲ ਫੜ ਕੇ ਇੱਕ ਇੱਕ ਵਰਡ ਦਾ ਮਤਲਬ ਸਮਝਾਇਆ।
ਅੱਛਾ।
ਉਹ ਤੋਂ ਮੇਰੀ ਜਰਨੀ ਚੇਂਜ ਹੋਈ। ਮੈਂ ਕਿਹਾ ਸਰ ਮੈਂ ਤੁਹਾਡੇ ਕੋਲ ਕੰਮ ਸਿੱਖਣਾ ਚਾਹੁੰਦਾ।
ਅੱਛਾ।
ਉਹ ਕਹਿੰਦੇ ਫਿਰ ਮੇਰੇ ਨਾਲ ਕੰਮ ਕਰਨਾ ਪੈਣਾ, ਫਿਰ ਇਹ ਕੰਮ ਜੋ ਕਰਦਾ ਪਿਆ ਇਹਨੂੰ ਛੱਡਣਾ ਪੈਣਾ।
ਹੂੰ।
ਲੋ ਜੀ, ਉਹ ਇੱਕ ਸਾਲ ਮਤਲਬ ਇਹ ਹਾਲਾਤ ਆ ਗਏ ਕਿ ਵੀ ਜਿਹੜੇ ਬੰਦਿਆਂ ਦੇ ਵੀਜ਼ੇ ਰਿਫਿਊਜ਼ ਹੋਏ, ਮਤਲਬ ਫੋਨ ਚੁੱਕਦਿਆਂ ਹੀ ਮਾਂ ਭੈਣ ਦੀਆਂ ਗਾਲਾਂ ਸੀ।
ਤੁਹਾਨੂੰ ਉਹਨਾਂ ਸਿੱਧਾ ਹੀ।
ਮੇਰੇ ਲਈ ਇਹ ਸੀ ਕਿ ਯਾਰ ਮੈਂ ਯੂਕੇ ਵੀ ਗਵਾਤਾ, ਮੈਂ ਹੁਣ ਵਾਪਸ ਵੀ ਨਹੀਂ ਜਾ ਸਕਦਾ, ਮੇਰਾ ਇੱਥੇ ਵੀ ਤਬਾਹ ਹੋ ਗਿਆ। ਮੇਰਾ ਪਿਓ ਠੀਕ ਕਲਪਦਾ ਸੀ, ਸਾਰੇ ਰਿਸ਼ਤੇਦਾਰ ਠੀਕ ਸੀਗੇ ਤੇ ਮੇਰੇ ਇੱਕ ਟੈਗ ਲੱਗ ਗਿਆ ਸੀ, "He is good for nothing", ਕਿ ਇਹਦੇ ਵਰਗਾ ਨਾ ਹੀ ਹੋਵੇ ਤੇ ਚੰਗਾ, ਕਿ ਇਹਨੇ ਮਿੱਟੀ। ਉਹ ਆਪਣੇ ਬੱਚਿਆਂ ਨੂੰ ਇਹ ਐਗਜ਼ਾਮਪਲ ਦਿੱਤਾ ਸੀ ਕਿ ਜਿੱਦਾਂ ਸਨੀ ਨੇ ਕੀਤਾ, ਜੇ ਤੁਸੀਂ ਇੱਦਾਂ ਕੀਤਾ ਤੇ ਤੁਸੀਂ ਦੇਖ ਲੈਣਾ ਫਿਰ ਤੁਹਾਡਾ ਕੀ ਹਾਲ ਹੋਣਾ।
ਉਹ ਜਿਹੜਾ ਟਾਈਮ ਪੀਰੀਅਡ ਸੀਗਾ, ਸਾਲ ਡੇਢ ਸਾਲ।
ਇਹ ਔਰ ਤੋਂ ਉਹ ਕਹਿੰਦੇ ਨੇ ਕਿ ਵੀ ਉਹ ਇੱਕ ਉਹ ਕਿਹੜੀ ਪੰਜਾਬੀ ਪਿਕਚਰ ਆਈ ਸੀ ਉਹ ਜੀ, ਗੰਦੀ ਔਲਾਦ, ਤਾਂ ਉਹ ਵਰਡ ਪੈ ਗਿਆ ਪੂਰੀ ਰਿਸ਼ਤੇਦਾਰੀ 'ਚ।
ਮਜ਼ਾ ਨਾ ਸਵਾਦ ਅੱਛਾ।
5 ਅਕਤੂਬਰ 2003 ਦਾ ਦਿਨ, ਮੈਂ ਰੋਣਾ ਪਿਆ ਤੇ ਕੇਕ ਸਾਹਮਣੇ ਪਿਆ ਮੇਰਾ, ਅੱਖਾਂ 'ਚੋਂ ਹੰਝੂ, ਤੇ ਆਪਾਂ ਕੇਕ ਕੱਟਿਆ। ਮੈਂ ਆਪਣੇ ਛੋਟੇ ਬ੍ਰਦਰ ਨੂੰ ਕਿਹਾ, ਮੈਂ ਮੈਨੂੰ 3000 ਰੁਪਈਆ ਇਕੱਠਾ ਕਰ ਦੇ ਯਾਰ ਕਿਤੋਂ। ਉਦੋਂ ਨਾ ਬੁੱਕ ਚੱਲਦੀ ਹੁੰਦੀ ਸੀ ਕਿ ਰੋਜ਼ ਦਾ ਵਿਆਜ। ਉਹਨੇ ਟੋਕਰਾਂ ਵਾਲੇ ਬਾਜ਼ਾਰ ਤੋਂ ਕੇਕ ਕੋਲੋਂ 3000 ਵਿਆਜੀ ਲੈ ਕੇ ਦਿੱਤਾ ਮੇਰੇ ਆਪਣੇ ਛੋਟੇ ਭਰਾ ਨੇ। ਉਹ 3000 ਰੁਪਈਆ ਲੈ ਕੇ ਮੈਂ ਦਿੱਲੀ ਪਹੁੰਚਿਆ। ਕੰਮ ਸ਼ੁਰੂ ਕੀਤਾ, ਨੌਕਰੀ ਲੱਭੀ, ਨਹੀਂ ਮਿਲੀ। ਚੰਡੀਗੜ੍ਹ ਆਇਆ, ਚੰਡੀਗੜ੍ਹ ਨੌਕਰੀ ਲੱਭਣ ਦੀ ਕੋਸ਼ਿਸ਼ ਕੀਤੀ, ਨਹੀਂ ਮਿਲੀ। ਇਸੇ ਨਿਲੇਸ਼ ਸਰ ਦਾ ਫਿਰ ਮੈਨੂੰ ਫੋਨ ਆਇਆ ਕਿ ਵੀ ਕੰਮ ਕਰਨਾ। ਮੈਂ ਕਿਹਾ ਜੀ ਤੁਹਾਡੇ ਨਾਲ ਤੇ ਬਿਲਕੁਲ ਕਰਨਾ, ਮੈਂ ਕਦੋਂ ਦਾ ਤਰਲੇ ਮਾਰਦਾ। ਕਹਿੰਦੇ ਚੱਲ ਤੂੰ ਨਾ ਉੱਥੇ ਆ ਜਾ।
ਅੱਛਾ, ਜਦੋਂ ਮੈਂ ਕਿ ਚੀਜ਼ਾਂ ਨਾ ਵਿੱਚੋਂ ਜ਼ਰੂਰ ਤੁਹਾਡੇ ਕੋਲ ਪੁੱਛੀ ਜਾਊਂਗਾ, ਜਦੋਂ ਵੀਜ਼ੇ ਰਿਜੈਕਟ ਹੋ ਗਏ, ਜਦੋਂ ਨਿਲੇਸ਼ ਜੀ ਨਾਲ ਗੱਲਬਾਤ ਹੋ ਗਈ, ਤੁਸੀਂ ਉਹਨਾਂ ਕੋਲ ਸਿੱਖਿਆ ਵੀ ਇਹ ਰਿਫਿਊਜ਼ਲ ਲੈਟਰ ਕਿੱਦਾਂ ਕਿੱਦਾਂ ਪੜ੍ਹਨੀ ਹੈ, ਫਿਰ ਉਸ ਤੋਂ ਬਾਅਦ ਗੈਪ ਲੈ ਲਿਆ ਤੁਸੀਂ ਇਸ ਕੰਮ ਤੋਂ?
ਨਹੀਂ ਭਾਜੀ, ਇਹ ਤੇ ਬੈਕ ਟੂ ਬੈਕ ਚੀਜ਼ਾਂ ਦੱਸ ਰਿਹਾ ਨਾ, ਕਿਉਂਕਿ ਜਦੋਂ ਵਾਪਸ ਆਏ ਭਾਜੀ, ਜਿਨ੍ਹਾਂ ਦੇ ਵੀਜ਼ਾ ਰਿਫਿਊਜ਼ ਹੋਏ, ਜਿਨ੍ਹਾਂ ਨੇ ਉਸ ਜ਼ਮਾਨੇ ਮੈਨੂੰ 5-5 10-10 ਹਜ਼ਾਰ ਰੁਪਇਆ ਦਿੱਤਾ, ਉਹ ਤੇ ਕੱਪੜੇ ਪਾੜਨ ਨੂੰ ਆਉਂਦੇ ਪਏ ਸੀ ਨਾ।
ਬੈਕ ਟੂ ਬੈਕ ਹੀ ਤੁਸੀਂ ਇੱਥੇ ਆਏ ਤੇ ਉੱਥੋਂ ਪੈਸੇ ਲਏ ਭਰਾ ਤੋਂ।
ਉਹ ਤੇ ਕੱਪੜੇ ਪਾੜਨ ਨੂੰ ਆਉਂਦੇ ਪਏ ਸੀ ਕਿ ਜੀ ਉਹ ਉਦੋਂ ਮੈਨੂੰ ਇਹ ਸਮਝ ਆਈ ਕਿ ਵੀ ਕੇਸ ਲੈਣ ਦਾ ਮਤਲਬ ਇਹ ਨਹੀਂ ਗਾ ਕਿ ਕੇਸ ਅਪਲਾਈ ਕਰਨਾ। ਕੇਸ ਲੈਣ ਦਾ ਮਤਲਬ ਹੈ ਸਾਹਮਣੇ ਵਾਲੇ ਦੀ ਆਸ ਹੋ ਜਾਂਦੀ ਹੈ। ਉਹ 'ਚ ਮੈਨੂੰ ਇੱਕ ਚੀਜ਼ ਜਿਹੜੀ ਸਮਝ ਆਈ, ਉਹ ਇਹ ਆਈ, ਉਹਨੇ ਜੋ ਸਮਝਾਈ, ਮੈਂ ਕਿਹਾ ਮੈਂ ਪਹਿਲਾ ਵੀਜ਼ਾ ਅਪਲਾਈ ਕੀਤਾ, ਉਹ ਪਹਿਲਾ ਵੀਜ਼ਾ ਹੀ ਕਿੱਦਾਂ ਲੱਗ ਗਿਆ ਆ? ਜਦੋਂ ਬਾਕੀ ਵੀਜ਼ੇ, ਜਦੋਂ ਮੈਂ ਪਹਿਲਾ ਸਕਸੈਸ ਲੈ ਲਿਆ, ਉਦੋਂ ਨਹੀਂ। ਕਹਿੰਦੇ ਜਿਹਨੇ ਮੇਰੀ ਜ਼ਿੰਦਗੀ ਚੇਂਜ ਕੀਤੀ, ਕਹਿੰਦੇ ਉਦੋਂ ਤੂੰ ਕਿਸੇ ਦੀ ਮਦਦ ਕਰਨ ਜਾ ਰਿਹਾ ਸੀ ਤੇ ਅੱਜ ਤੂੰ ਪੈਸੇ ਕਮਾਉਣ ਵਾਸਤੇ ਕਰ ਰਿਹਾ। ਔਰ ਫਰਕ ਹੈ ਕਿ ਜਦੋਂ ਅਸੀਂ ਕਿਸੇ ਸੱਜਣ ਦੀ ਉਹ ਕਰਨ ਜਾਈਏ ਨਾ ਹੈਲਪ, ਤੇ ਸਾਡਾ ਵੇ ਆਫ ਬੀਇੰਗ, ਗੱਲ ਕਰਨ ਦਾ, ਗੱਲਾਂ ਨੂੰ ਅਟੈਚਮੈਂਟ ਤੇ ਸਾਹਮਣੇ ਵਾਲੇ ਦੇ ਗੱਲ ਤੱਕ ਜਾ ਕੇ ਪੈਣਾ ਔਰ ਡੀਪ ਤੱਕ ਜਾ ਕੇ ਕੋਈ ਕਾਰਨਰ ਕੱਟ ਨਾ ਕਰਨਾ। ਇਹ ਆਂਦਾ ਕਿ ਯਾਰ ਇਹ ਮੇਰਾ ਸੱਜਣ ਹੈ, ਇਹਨੇ ਮੈਨੂੰ ਜ਼ਿੰਮੇਵਾਰੀ ਦਿੱਤੀ, ਮੈਂ ਜ਼ਿੰਮੇਵਾਰੀ ਨਿਭਾਣੀ ਹੈ। It is as good as ਜਿਵੇਂ ਤੁਹਾਡੀ ਬੇਬੇ ਤੁਹਾਡੇ ਲਈ ਕੰਮ ਕਰਦੀ ਹੈ, ਉਹਨੂੰ ਕੋਈ ਲਾਲਚ ਨਹੀਂ, ਉਹ ਦਿਲੋਂ ਕਰਦੀ ਹੈ। ਤੇ ਉਹ ਕੀ ਆਪਾਂ ਹੈਲਪ ਕਰ ਰਹੇ ਸੀ ਪਹਿਲੀ ਵਾਰੀ ਕਿਸੇ ਦੀ, ਦੂਜੀ ਵਾਰੀ ਔਰ ਤੀਜੀ ਵਾਰੀ ਸੀ ਕਿ ਵੀ ਰੁਪਈਏ ਕਮਾਣੇ ਸੀ।